ਚੁੱਲ੍ਹਾ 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 ਫੂਕ ਨਹੀਂ ਅੱਗ।
ਦੋ ਵਾਰੀ ਫਿਰ ਕੀ ਮਿਲਿਆ ਆਪਾਂ ਨੂੰ ਜ਼ਿੰਦਗੀ 'ਚ?
ਲਓ ਜੀ, ਪ੍ਰੋਗਰਾਮ ਦੇ ਚੱਲਦੇ ਹੁਣ ਆਪਾਂ ਚੱਲੇ ਹਾਂ ਦੂਸਰੇ ਘਰ। ਉਹ ਆ ਰਹੀਆਂ ਨੇ ਸੰਗਤਾਂ ਆਪਣੀਆਂ ਪਿੱਛੇ ਤੁਰੀਆਂ, ਤਾਂ ਹੁਣ ਆਪਾਂ ਪ੍ਰੋਗਰਾਮ ਕਰਾਂਗੇ ਦੂਸਰੇ, ਉਧਰ ਮਾਸੀ ਘਰ ਹੈ। ਹੁਣ ਦੂਸਰੀ ਟੀਮ ਦਾ ਮੁਕਾਬਲਾ, ਦੋ ਟੀਮਾਂ ਦੇ ਮੁਕਾਬਲੇ ਹੁਣ ਉਧਰ ਹੋਣਗੇ। ਦੇਖਦੇ ਹਾਂ ਉਧਰ ਹੁਣ ਕੀ ਪ੍ਰੋਗਰਾਮ ਬਣਦਾ ਹੈ, ਹਾਸੀ ਮਜ਼ਾਕ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਦੇ ਰਵਾਂਗੇ। ਤੁਸੀਂ ਬਲੌਗ ਦੇ ਨਾਲ ਜੁੜੇ ਰਹਿਣਾ ਤੇ ਦੇਖਦੇ ਹਾਂ ਆਪਾਂ ਅੱਗੇ ਕੀ ਬਣਦਾ ਹੈ। ਚਲੋ ਮਿਲਦੇ ਹਾਂ ਆਪਾਂ। ਕਿਵੇਂ ਫਿਰ?
ਕਿਵੇਂ ਜੀ?
ਓਕੇ ਹੈ।
ਓਕੇ ਆ।
ਮੁੰਡਾ ਬਾਰੂ ਦਾ ਚਲਾਉਂਦਾ ਮਿੰਨੀ ਬੱਸ ਨਹੀਂ। ਹਾਂ ਵੀ ਕਿਵੇਂ ਫਿਰ? ਕਿਵੇਂ ਲੱਗ ਰਿਹਾ ਮਾਹੌਲ? ਦੱਸ ਪਹਿਲਾਂ ਮਾਹੌਲ ਕਿਵੇਂ ਹੈ?
ਓਏ ਵੀਰੇ, ਕੈਮਰਾਮੈਨ ਬਣਾ ਰੱਖਿਆ ਮੈਨੂੰ।
ਕੈਮਰਾਮੈਨ ਬਣਾ ਰੱਖਿਆ ਤੈਨੂੰ, ਚੱਲ ਕੋਈ ਗੱਲ ਨਹੀਂ। ਹਾਂ ਬਈ ਦੱਸ।
ਮਾਹੌਲ ਵਧੀਆ, ਬਸ ਉਹ 5 ਮਿੰਟਾਂ ਨੂੰ ਦਿਖਾ ਦੇ ਮਾੜਾ ਜਿਹਾ।
ਆਹ ਦੇਖੋ ਜੀ। ਉਹ ਤਿੱਖਾ ਪਏ ਨੇ ਗੰਡਾਸੇ ਗੰਡੂਸੇ। ਦੇਖੋ ਜੀ, ਮਾਹੌਲ ਪੂਰਾ ਬਣਿਆ ਹੋਇਆ ਇੱਧਰ ਵੀ। ਤੇ ਬਸ ਬਾਈ ਚਾਹ ਪਾਣੀ ਪੀ ਲੇ, ਫਿਰ ਆਪਾਂ ਤਿਆਰ ਕਰਦੇ ਹਾਂ ਦੁਬਾਰਾ ਗੇਮ। ਲਓ ਵੀ ਮਿੱਤਰੋ, ਆ ਗਈਆਂ ਨਵੀਆਂ ਟੀਮਾਂ ਮੈਦਾਨ ਦੇ ਵਿੱਚ, ਜਿਨ੍ਹਾਂ ਦਾ ਆਪਾਂ ਨੂੰ ਬਹੁਤ ਇੰਤਜ਼ਾਰ ਸੀ। ਦੋ ਟੀਮਾਂ ਦੇ ਵਿੱਚ ਮੁਕਾਬਲਾ, ਦੇਖਦੇ ਹਾਂ ਹੁਣ ਕਿਹੜੀ ਟੀਮ ਜਿੱਤਦੀ ਹੈ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ।
ਪਹਿਲੀ ਜੋਟੀ ਨੂੰਹ ਸੱਸ ਦੀ, ਨੇੜੇ ਆਓ ਜੀ।
ਨੂੰਹ ਸੱਸ ਦਾ ਮੁਕਾਬਲਾ।
ਠੀਕ ਆ, ਤੇ ਕੀ ਨਾਮ ਤੁਹਾਡਾ?
ਆਹਮੋ ਸਾਹਮਣੇ।
ਆ ਮਾਈਕ ਫੜ ਕੇ ਜਸਪਿੰਦਰ ਕੌਰ।
ਲਓ ਵੀ ਮਿੱਤਰੋ।
ਤੁਹਾਡਾ ਨਾਮ ਹੀ?
ਮਨਜੀਤ ਕੌਰ।
ਮਨਜੀਤ ਕੌਰ, ਠੀਕ ਆ। ਨੇੜੇ ਰੱਖੋ ਮਾਈਕ। ਅਗਲੀ ਟੀਮ ਨਾਲ ਉਦੋਂ ਬਾਅਦ ਬਣਾਵਾਂਗੇ। ਤਾਂ ਪਹਿਲੀਆਂ ਫੋਟੋਆਂ 'ਚ ਬੋਲ ਕੇ ਸਮਝਾਉਣਾਗਾ ਤੁਸੀਂ, ਇਸ਼ਾਰਾ ਨਾ ਕਰਿਓ ਤੇ ਹਿੰਟ ਜਿੰਨਾ ਮਰਜ਼ੀ ਦੇ ਦਿਓ, ਨਾ ਨਾ ਦਿਓ।
ਆ ਗਏ।
ਹਾਂ।
ਆਪਣਾ ਬਾਪੂ ਬੋਲਦੇ ਉਹਨੂੰ, ਕਾਂਗਰਸ ਦਾ ਸੀਗਾ ਮੇਨ, ਗੰਜਾ ਸੀਗਾ, ਧੋਤੀ ਬੰਨ੍ਹਦਾ ਹੁੰਦਾ ਸੀਗਾ।
ਬਾਪੂ ਗਾਂਧੀ।
ਹਾਂ, ਮਹਾਤਮਾ ਗਾਂਧੀ। ਨੋਟਾਂ ਤੇ ਫੋਟੋ ਹੁੰਦੀ ਆ।
ਲਓ ਜੀ, ਬੁੱਝ ਲਿਆ ਮੁੰਡੇ ਨੇ, ਕੁੜੀ ਨੇ ਪਹਿਲਾ ਸਵਾਲ ਲਿਆ ਬੁੱਝ।
ਠੀਕ ਆ। ਏਸੀ ਚੱਲੀ ਜਾਂਦਾ ਗਾ ਫਿਰ? ਪੱਖਾ ਘੱਟ ਕਰ ਦੋ। ਉਧਰ ਖੜੋ ਇੱਧਰ, ਸਹੀ ਗੱਲ।
ਆਪਾਂ ਸਰਦੀਆਂ 'ਚ ਖਾਂਦੇ ਆ ਤੇ ਖਜੂਰ ਵਰਗੇ ਹੁੰਦੇ ਨੇ, ਸੁੱਕੇ ਹੁੰਦੇ ਨੇ, ਸੁੱਕੇ ਮੇਵੇ।
ਛੁਹਾਰੇ।
ਹਾਂ।
Very good.
ਅਸੀਂ ਛੁਹਾਰੇ ਕਹਿੰਦੇ ਨੇ।
ਮਿੱਟੀ ਦੇ ਘੜੇ ਵਰਗਾ ਹੁੰਦਾ ਹੈ।
ਆ ਹੱਥ ਨਾਲ ਨਾ ਲਾਓ।
ਮਿੱਟੀ ਦੇ ਘੜੇ ਵਰਗਾ ਹੁੰਦਾ, ਉਹਦੇ ਢੱਕਣ ਵੀ ਹੁੰਦਾ ਹੈ। ਮਿੱਟੀ ਦੇ ਪਤੀਲੇ ਵਰਗਾ ਲੱਗਦਾ, ਉਹ 'ਚ ਦਹੀਂ ਜਮਾਂਦੇ ਰਹੇ ਪਹਿਲਾਂ ਪਹਿਲਾਂ।
ਕੁੱਜਾ।
ਕੁੱਜਾ।
Very good. ਲਓ ਜੀ, ਪਹਿਲੀਆਂ ਤਿੰਨ ਸਹੀ ਹੋ ਗਈਆਂ ਇਹਨਾਂ ਦੀਆਂ। ਹਜੇ ਤੱਕ ਤਾਂ ਸਹੀ ਚੱਲ ਰਿਹਾ ਕੰਮ ਪੂਰਾ।
ਚਲਾ ਦਿਓ ਬਈ।
ਖੱਟੀ ਹੁੰਦੀ ਆ, ਆਪਾਂ ਕੜ੍ਹੀ 'ਚ ਪਾਉਂਦੇ ਆ।
ਇਮਲੀ।
Very good. ਦੇਖੋ ਜੀ, ਚੌਥਾ ਵੀ ਸਹੀ।
ਚਿੱਟੇ ਰੰਗ ਦੇ, ਆਪਾਂ ਉਹਨਾਂ ਨੂੰ ਬੋਲਦੇ ਉਹਨਾਂ ਦੀ ਜੋੜੀ, ਉਹਨਾਂ ਦੀ ਜੋੜੀ, ਡੈਸ਼ ਦੀ ਜੋੜੀ। ਕਿੱਥੇ ਕੀ ਡੈਸ਼ ਦੀ ਜੋੜੀ?
ਬੱਤਖਾਂ।
ਬੱਤਖਾਂ।
ਨਾ, ਨਾ।
ਚਿੱਟੇ ਰੰਗ ਦੇ ਹੁੰਦੇ ਨੇ।
ਜਾਂ ਗਮਲੇ ਹੁੰਦੇ ਤੈਰਦੇ।
ਗਮਲੇ ਕਿਵੇਂ ਤੈਰਨਗੇ?
ਗਮਲੇ, ਗਮਲੇ ਨਹੀਂ, ਬਗਲੇ। ਗਲਤ ਆ ਵੀ। ਹੰਸ।
ਹੰਸਾਂ ਦੀ ਜੋੜੀ। ਲਓ ਜੀ ਲਓ।
ਹਾਸੇ ਹਾਸੇ ਵਾਲੇ ਚ ਆਉਂਦੇ ਰਹੇ, ਹਾਸੇ ਪਾਉਂਦੇ ਰਹੇ ਉਹ ਪੁਰਾਣੇ।
ਮੇਲ ਮਿੱਤਲ।
Very good. ਸਾਡੇ ਬਾਈ ਜੀ ਦੇਖੋ ਇੱਧਰ ਭੱਜਦੇ ਹੋਏ ਅੰਦਰ ਨੂੰ, ਬਾਹਰ ਆਓ ਬਾਈ ਜੀ, ਦੇਖੋ ਆ ਗਏ।
ਡਾਟ।
ਨਹੀਂ।
ਹਾਂ, ਹੋਰ ਕੀ ਪਾਉਂਦੇ ਰਹੇ ਆ?
ਲੈਂਟਰ।
ਜਿਹਨੂੰ ਆਪਾਂ
ਬਾਲੇ।
ਬਾਲੇ, ਬਾਲੇ, ਬਹੁਤ ਵਧੀਆ।
ਲਓ ਜੀ ਲਓ, ਬਹੁਤ ਸਿਰਾ ਗੱਲਬਾਤ ਹੋਈ ਹੈ।
ਆਹ ਪੁਰਾਣੀ ਚੀਜ਼ ਆ, ਬਹੁਤ ਵਧੀਆ ਸਮਝਾਈ ਹੈ। ਚਲੋ ਜੀ, ਆਹ ਦੱਸੋ।
ਸਹੀ ਬਣ ਰਹੀ ਹੈ ਨਾ?
ਛੋਟੇ ਬੱਚਿਆਂ ਨੂੰ ਦਿੰਦੇ ਨੇ ਪਹਿਲਾਂ ਪੁਰਾਣੇ, ਜਦੋਂ ਪਹਿਲਾਂ ਸਾਈਕਲ ਨਹੀਂ ਹੁੰਦੇ, ਲੱਕੜ ਦਾ ਬਣਿਆ ਹੁੰਦਾ ਸੀਗਾ।
ਰੇੜਾ।
ਹਾਂ।
Very good. ਲਓ ਜੀ, ਹਜੇ ਤੱਕ ਇੱਕੋ ਹੀ ਗਲਤ ਹੈ।
ਦੂਜੀ ਟੀਮ ਸੋਚਣ ਲੱਗ ਰਹੀ
ਟੀਮਾਂ ਸਾਡੀਆਂ ਨੰਬਰ 1 ਨੇ ਸਾਰੀਆਂ।
ਇਹਦੇ ਬਾਰੇ ਪਤਾ?
ਦਿਲ ਘਟੀ ਜਾਂਦਾ ਹੈਗਾ ਵੀ ਕੀ ਬਣੂ।
ਕੁਝ ਨਹੀਂ ਬਣਦਾ।
ਇਹਨਾਂ ਨੂੰ ਨਹੀਂ ਪਤਾ, ਨਹੀਂ ਪਤਾ।
ਇਹ ਜਾ ਕੇ ਇਸ਼ਾਰਿਆਂ ਦੇ ਕੰਮ ਆਣਾ।
ਇਹ ਨਹੀਂ ਪਤਾ ਸਾਨੂੰ।
ਤੁਹਾਨੂੰ ਪਤਾ ਹੀ ਇਹਦੇ ਬਾਰੇ?
ਕੋੜ।
ਹੋਰ ਯਾਰ ਦੋ ਤਿੰਨ ਟੱਕਰੀਆਂ ਰਹੀਆਂ।
ਬਾਈ ਯਾਰ, ਐਡੀ ਪੁਰਾਣੀ
ਆਪਾਂ ਮਤਲਬ ਉੱਤੇ ਮੱਖਣੀ ਆ ਜਾਂਦੀ ਆ।
ਹੱਥ ਵਾਲੀ ਮਧਾਣੀ ਦੇਖੀ ਕਿਸੇ ਨੇ?
ਸਾਰਿਆਂ ਨੇ ਦੇਖੀ ਹੈ।
ਉਹਨੂੰ ਕੋੜੀ ਕਹਿੰਦੇ, ਉਹ ਐਂ ਹੁੰਦਾ।
ਨਹੀਂ ਨਹੀਂ, ਉਹ ਤੇ
ਅੱਡ ਅੱਡ ਬਣਿਆ ਹੁੰਦਾ।
ਦੇਖੋ ਜੀ ਕਿਵੇਂ ਦੇਖ ਰਹੇ ਨੇ ਇਹ।
ਤੁਸੀਂ ਤਾਂ ਦੂਜੀ ਕਹਿਣਾ।
ਇਹਨਾਂ ਨੂੰ ਕਮੈਂਟਾਂ ਦੇ ਵਿੱਚ ਗਾਲਾਂ ਦਿਓ।
ਨਾ, ਲੱਕੜ ਵਾਲੇ ਦੇ ਦੂਜਾ ਹੁੰਦਾ ਗੋਲ
ਗੋਲ।
ਦਾ ਇੰਤਜ਼ਾਰ। ਕਿੰਨੇ ਗਲਤ ਹੋ ਗਏ ਬਾਈ?
ਇੱਕ ਗਲਤ।
ਇੱਕ ਗਲਤ।
ਤੁਸੀਂ ਕੱਲ ਹੀ ਲੈ ਕੇ ਆਏ ਸੀਗੇ ਲਾਲ ਰੰਗ ਦੇ ਖਾਣ ਵਾਲਾ ਫਰੂਟ, ਸ਼ਾਮੀ ਜਿਹੜਾ ਲੈ ਕੇ ਆਏ ਹੋ।
ਆਲੂ ਬੁਖਾਰੇ।
ਵੈਰੀ ਗੁੱਡ, ਆਲੂ ਬੁਖਾਰੇ।
ਦੇਖਿਆ ਕਿ ਪਏ ਤਾਂ ਨਹੀਂ ਹੈਗੇ ਇੱਥੇ।
ਖਵਾਇਆ ਤਾਂ ਹੈਗਾ ਤੁਹਾਨੂੰ ਹੁਣ।
ਮੈਂ ਤਾਂ ਕਰਦਾ ਹੀ, ਮੈਂ
ਕੱਲ ਕੰਮ ਅਸੀਂ ਲੱਭੇ ਸਾਨੂੰ ਬੱਗਾ ਗਿਆਉਂਦੇ ਯਾਦ ਨਹੀਂ।
ਸਾਨੂੰ ਵੀ ਪਤਾ ਇਸ ਸਵਾਲ ਆ ਜਾਣਾ।
ਇਹ
ਸਹੀ ਆ, ਉਹਦਾ ਸਾਡੇ ਹੋਰ ਕੁਝ ਕਹਿੰਦੇ ਆ।
ਹੋਰ ਕੁਝ ਕਹਿ ਦੋ ਕੋਈ ਨਾ।
ਨਾ।
ਖੇਡ ਲੈ ਤੂੰ।
ਪੁਰਾਣੇ ਪਹਿਲਾਂ ਪਹਿਲਾਂ ਇਹ ਜਿਹੇ ਦਰਖਤ ਹੁੰਦੇ ਸੀ, ਬੜੇ ਖਿਲਰੇ ਖਿਲਰੇ ਜਿਹੇ ਸੀਗੇ ਤੇ ਉਹਦੀਆਂ ਜਿਹੜੀਆਂ ਸ਼ਾਖਾਵਾਂ ਥੱਲੇ ਤੀਕ ਆਈ ਹੋਈਆਂ ਸੀ।
ਬੋਹੜ।
ਨਹੀਂ।
ਪਿੱਪਲ।
ਨਹੀਂ।
ਰਹਿੰਦਾ ਛੋਟਾ ਹੀ, ਇੰਨਾ ਵੱਡਾ ਨਹੀਂ ਜਾਂਦਾ ਉਹ ਦਰਖਤ।
ਇਹਦੇ ਵਰਗਾ ਹੁੰਦਾ ਨਾ।
ਲਓ ਜੀ, ਫਸ ਗਈ ਲੜੀ।
ਕੰਡੇ ਕੰਡੇ ਵਰਗਾ ਲੱਗਦਾ ਵਾ ਵੇਖਣ ਚ, ਉਹਦੇ ਪੱਤੇ ਇੰਨੇ ਕਲੀਅਰ ਨਹੀਂ ਲੱਗਦੇ, ਜਿੱਦਾਂ ਜਾੜਾਂ ਜੜਾਂ ਜਿਹੀਆਂ
ਦੇਖੋ।
ਨਿੰਮ।
ਹੁੰਦੀਆਂ ਸਾਰੀਆਂ।
ਨਿੰਮ ਨਹੀਂ।
ਤਰੇਕ।
ਨਹੀਂ।
ਤਰੇਕ ਵੀ ਨਹੀਂ।
ਤੂਤ।
ਤੂਤ ਵੀ ਨਹੀਂ।
ਪੁਰਾਣੇ ਵੱਡੇ ਨੇ।
ਕਰੀਰ ਪਤਾ ਤੁਹਾਨੂੰ?
ਨਾ।
ਕੀ ਕਹਿਣਾ ਤੁਸੀਂ ਇਹਨੂੰ?
ਜੰਡ ਤੇ ਕਰੀਰ ਐਂ ਕਹਿੰਦੇ ਨੇ।
ਨਹੀਂ ਯਾਰ, ਡੇਲੇ ਲੱਗਦੇ ਤੇ ਡੇਲੇ ਦਾ ਅਚਾਰ ਖਾਧਾ ਕਦੀ?
ਉਹਦਾ ਕਰੋਂਦੇ ਦਾ ਹੁੰਦਾ ਕੋਈ।
ਡੇਲੇ ਇਸ ਨੂੰ ਲੱਗਦੇ ਆ।
ਤੇ ਉੱਤੇ ਧਾਰੀਆਂ ਹੁੰਦੀਆਂ।
ਉਹ ਹੁੰਦੀ ਆ।
ਸਹੀ ਹੈ।
ਕੀ ਹੁੰਦੀ ਹੈ?
ਬੋਲੋ
ਛੋਟੀ ਸੱਪਣੀ ਕੀ ਕਹਿੰਦੇ ਉਹਨੂੰ?
ਨਹੀਂ ਨਹੀਂ।
ਹਾਂ, ਉਹ ਜੀ ਜਿੱਦਾਂ ਇੱਕ ਜੱਟ ਆ ਗਏ, ਇੱਕ ਕੀ ਹੋ ਗਏ, ਜਿਹਦੇ ਪਿੱਛੇ ਬੋਦੀ ਹੁੰਦੀ ਹੈ, ਉਹਨਾਂ ਨੂੰ ਕੀ ਬੋਲਦੇ?
ਮੂਹਰੀ ਆਂਦੀ। ਆਹੋ, ਬਰੀਕ ਜਿਹੀ ਹੁੰਦੀ ਹੈ।
ਹਾਂ, ਠੀਕ ਹੈ, ਕੋਈ ਨਾ, ਚੱਲ ਜੂ ਬਾਹਮਣੀ ਆ, ਬਾਹਮਣੀ। ਛੋਟੀ ਸਪਣੀ।
ਤਾੜੀ ਲਾ ਦਿਆ ਕਰੋ, ਤਾੜੀ ਮਾੜੀ। ਤਾੜੀ ਨਹੀਂ ਮਾਰਦੇ ਤੁਸੀਂ। ਇਸ਼ਾਰਿਆਂ 'ਚ ਆ ਗਈ ਗੱਲ, ਇਸ਼ਾਰਿਆਂ 'ਚ। ਵੈਰੀ ਗੁੱਡ, ਸਮਝ ਗਏ ਇਸ਼ਾਰਿਆਂ ਦੇ ਵਿੱਚ।
ਚਲੋ ਇਹ।
ਲਓ ਜੀ, ਇੱਕ ਗਲਤ ਅਜੇ ਤੱਕ।
ਨਹੀਂ ਨਹੀਂ, ਬਾਹਰ।
ਮੁੰਦਰਾ।
ਹਾਂ, ਪਹਿਲੇ ਨਿਸ਼ਾਨਾ।
Very good. ਲਓ ਜੀ, ਪੂਰਾ ਇੱਧਰ ਤਾਂ ਨਹੀਂ ਦਿਖੀ ਜਾਂਦਾ ਕਿਤੇ ਸ਼ੀਸ਼ਿਆਂ 'ਚ।
ਹੋਰ ਵੀ ਬਹੁਤ ਕੁਝ ਪੈਂਦਾ ਕੰਨਾਂ 'ਚ ਤੇ।
ਹਾਂ।
ਉਹ ਕਾਂਟੇ, ਟੌਪਸ।
ਚਲੋ।
ਗ੍ਰਿਪ।
ਨਾ, ਗ੍ਰਿਪ ਕਿੰਨੇ ਕਹੋਗੇ?
ਗ੍ਰਿਪ ਹੀ ਹੈ, ਸ਼ੂ।
ਉਂਗਲ ਨਾ ਦੇਣੀ ਵਿੱਚ।
Shoe shoe.
ਹਾਂ, ਸਹੀ ਹੈ, ਵੈਰੀ ਗੁੱਡ, ਸਹੀ ਹੈ ਜੀ।
Very good.
ਆਹ ਗੱਲ।
ਚੁੱਪ ਚੁੱਪ ਚੁੱਪ।
ਹੈ, ਪੱਕਾ ਨਹੀਂ।
ਕਿਵੇਂ?
ਉਧਰ ਦੇਖੋ।
ਪੱਗ।
ਹਾਂ।
ਹੂੰ ਹੂੰ
ਰੱਸੀ।
ਹਾਂ, ਵੈਰੀ ਗੁੱਡ, ਸਮਝ ਗਏ। ਫਾਹਾ ਲੈ ਲਿਆ ਜੀ ਨੋ ਨੇ ਤਾਂ, ਫਾਹਾ ਲੈ ਲਿਆ ਸੀਗਾ ਬਈ ਜੀ। ਨੋ ਜੀ ਤਾਂ ਫਾਹਾ ਲਈ ਜਾਂਦੇ ਨੇ ਤੁਹਾਡੇ ਘਰ ਵਾਲੇ ਦਾ।
ਹੋਰ ਪਤਾ ਨਹੀਂ।
ਇਹ ਤੋਂ ਬਾਅਦ ਬਸ ਚੁੰਨੀ ਪਾ ਲੈਣੀ ਸੀ ਗੱਲ 'ਚ।
Very good.
ਆਹਾ।
ਅੱਗੇ।
ਚੁੱਲਾ ਚੁੱਲਾ ਚੁੱਲਾ।
ਨਾ।
ਫੂਕਣੀ, ਅੱਗ।
ਫੂਕਣੀ।
ਫੂਕਣੀ, ਵੈਰੀ ਗੁੱਡ।
ਇਹ ਹੈਗੀ ਕਿਸੇ ਕੋਲ?
ਹਾਂਜੀ, ਸਾਡੇ ਘਰੇ ਹੈਗੀ।
ਚੁੱਲ੍ਹਾ ਬਾਹਰ ਹੈ।
ਲਓ ਜੀ, ਨੌ ਸੱਸ ਦਾ ਮੁਕਾਬਲਾ ਹੈ, ਬਹੁਤ ਅੱਗੇ ਜਾ ਰਹੀਆਂ ਨੇ। ਇੱਕੋ ਹੀ ਅਜੇ ਤੱਕ ਗਲਤ ਹੋਇਆ ਬਾਈ। ਇੱਕ ਗਲਤ ਹੋਇਆ। ਕਿੰਨੇ ਗਲਤ ਹੋਏ ਨੇ ਅਜੇ ਤੱਕ? ਇੱਕ ਗਲਤ ਹੋਇਆ। ਆ ਗਿਆ।
ਇੰਨੇ ਚਿਰ ਦਾ ਨਹੀਂ ਦੇਖਿਆ।
ਟੇਪ।
ਵੈਰੀ ਗੁੱਡ, ਟੇਪ ਲੱਭ ਲਈ ਬਈ, ਲੱਭ ਲਈ, ਕੱਢ ਲਈ, ਖਜ਼ਾਨੇ ਚੋਂ ਕੱਢ ਲਈ ਪੱਟ। ਹਾਂ, ਆਹ ਦੇਖੋ।
ਸੰਗੀ।
ਸੰਗੀ।
ਚੁੱਪ ਯਾਰ।
ਟਾਈ।
ਟਾਈ, ਵੈਰੀ ਗੁੱਡ।
ਹੁਣ ਦੱਸ ਬਈ।
ਇਹ ਮੁਸ਼ਕਲ ਹੀ ਪਤਾ ਲੱਗਣਾ ਹੈ।
ਨਹੀਂ ਨਹੀਂ, ਲੱਗ ਜਾਣਾ।
ਉਹ ਜਿਹੜਾ ਲਾ ਕੇ ਡਾਕਟਰ ਚੈੱਕ ਕਰਦਾ।
ਹਾਂ, ਵੈਰੀ ਗੁੱਡ। ਨਾਮ ਕੀ ਹੈ ਇਹਦੇ?
ਨਾਮ ਦੱਸੋ ਵੀ।
ਨਾਮ ਹਜੇ ਵੀ ਲੈਣਾ ਹੋਣਾ ਸਾਨੂੰ। ਡਾਕਟਰ ਮਹਿਮਾ ਦਾ।
ਬਹੁਤ ਵਧੀਆ ਖੇਡਿਆ, ਕਮਾਲ ਕਰਦੀ।
ਹਾਂ।
ਚਲੋ ਜੀ।
ਮੈਂ ਤਾਂ ਦੱਸਿਆ, ਬਹੁਤ ਓਕੇ ਆ, ਵਧੀਆ ਵਧੀਆ।
ਛਾਣਨੀ।
ਨਹੀਂ।
ਬੋਲਣਾ।
ਕੀ ਚੀਜ਼ ਹੈ?
ਪਾ ਕੇ ਦਿਖਾ ਦੇ।
ਇਹ।
ਟੂਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਫੁਹਾਰਾ।
ਨਹੀਂ।
ਪਾਣੀ ਛਿੜਕਣਾ ਫੁਹਾਰਾ।
ਨਾ।
ਨਹੀਂ।
ਪੈਪ।
ਹਾਂ, ਵੈਰੀ ਗੁੱਡ, ਲੱਗ ਗਿਆ ਪਤਾ।
ਚਲੋ ਜੀ।
ਹੁਣ ਦੱਸੋ।
ਅੰਦਰੋਂ ਚੱਕ ਲਿਆ।
ਚੁੱਪ।
ਬਾਲਟਾ।
ਨਾ।
ਸਭ ਚੁੱਪ ਕਰ ਦੇ।
ਪਾਣੀ ਪੀਣਾ ਗਲਾਸ, ਘੜਾ।
ਹਾਂ।
Very good.
ਹੁਣ ਦੱਸੋ, ਬਾਜਾ ਕੌਣ ਕੱਢੂਗਾ?
ਇਹੋ ਕੱਢੋ।
ਲਓ ਜੀ, ਹੁਣ ਆਊਗੀ ਬਾਜਾਂ ਦੀ ਵਾਰੀ।
ਕੱਢ ਦੇ, ਕੋਈ ਗੱਲ ਨੀ।
ਮੈਨੂੰ ਪਤਾ ਹੀ ਨਹੀਂ ਕਈ।
ਕੱਢ ਤਾਂ ਸਹੀ।
ਉਹਨਾਂ ਦੀ ਵਾਰੀ, ਉਹਨਾਂ ਵਾਰੀ ਮੈਂ
ਸਕਦੇ ਹੋ।
19 ਸਹੀ ਹੋ ਗਏ ਮੀਮਾ ਆਪਣੇ।
ਤੁਸੀਂ ਇੱਧਰ ਇੱਧਰ ਆ ਸਕਦੇ ਹੋ।
ਹਾਂ।
ਪਰ ਹੋਰ ਨਹੀਂ ਕੋਈ।
ਪੰਜ ਹੁਣ ਵਾਜਾ ਹੋ ਗਈਆਂ।
ਜੇ ਪੰਜਾਂ ਵਾਜਾਂ ਤੋਂ ਤੁਸੀਂ ਲੈ ਗਏ ਚਾਰ ਸਮਝ ਲਓ।
ਜਿੱਤੀ ਹੈ।
ਬਰਾਬਰ ਜਿੱਤੇ।
ਤੁਸੀਂ ਬਾਜਾਂ ਆਮ ਜਿਹੜੀਆਂ ਸੁਣਦੇ ਰਹਿੰਦੇ ਉਹੀ ਆ, ਅੰਦਾਜ਼ੇ ਹੀ ਲਵਾਉਣਾ। ਨੇੜੇ ਰੱਖਿਓ ਮਾਈਕ, ਦੂਜੇ ਲੋਟ ਘੁਮਾ ਲਓ।
ਜੇ ਨਾ
ਕੋਈ ਚੱਕਰ ਨਹੀਂ ਕੋਈ ਨਹੀਂ।
ਇਸ਼ਾਰਾ ਕੀਤਾ ਨੰਬਰ ਉੱਡ ਜੂ, ਠੀਕ ਹੈ ਜੀ, ਧਿਆਨ ਰੱਖਿਓ। ਚਲੋ ਬਈ, ਇਹਦੀ ਆਵਾਜ਼ ਕੱਢੋ, ਕੱਲੀ ਕੱਲੀ ਆਵਾਜ਼।
ਠਾਂ ਠਾਂ।
ਪਟਾਖਾ।
ਨਾ।
ਬੰਬ।
ਨਾ।
ਠਾਂ।
ਹਾਂ, ਕੱਢੀ ਚਲੋ, ਬਸ ਆਈਂ ਨਾ।
ਠਾਂ।
ਉੱਚੀ ਕੱਢੋ ਥੋੜੀ ਜਿਹੀ।
ਬੰਬ ਦਾ ਹੈ ਨਹੀਂ।
ਠਾਂ।
ਸਾਰੇ ਚੁੱਪ ਕਰਦੇ ਰਹੇ।
ਚੁੱਪ ਰਹੋ ਬਈ, ਉਹਨਾਂ ਦਾ ਕੰਮ ਗਲਤ ਹੋ ਜਾਊਗਾ। ਲੱਗ ਗਿਆ ਪਤਾ, ਬੰਦੂਕ ਹੈ।
ਉਹ ਟੇਢਾ ਰੱਖਦਾ ਤਾਂ ਹੀ ਟਾਈਮ ਹੁੰਦਾ।
ਟਾਈਮ ਨਹੀਂ ਕਰਦਾ ਯਾਰ ਪੂਰਾ।
ਆਪੇ ਚੱਲੀ ਜਾਂਦਾ।
ਚੱਲ ਮੋੜ ਦੇ ਨੂੰ।
ਸਿੱਧਾ ਕਰਿਆ ਕਰ ਇਹਨੂੰ।
ਇਹ ਆ ਆਵਾਜ਼ ਕੱਢੋ, ਚਲੋ ਚਲਾ ਦਿਓ।
ਇਹਦੀ ਨਿਕਲ।
ਕਬੂਤਰ।
ਨਾ। ਘੁੱਗੀ ਘੁੱਗੀ।
ਆਹ ਵੈਰੀ ਗੁੱਡ। ਇਹ ਕਰਨਗੇ ਮੈਨੂੰ ਲੱਗਦਾ 24 ਚੋਂ 24।
ਕਮਾਲ ਹੀ ਕਰਤੀ। ਚਲੋ ਜੀ।
ਨਾਲੇ ਬੀਬੀਆਂ ਨੇ ਸਿਰ ਦੇਖੀ ਨਹੀਂ video.
Hello.
Tree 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 tree.
ਇਸ਼ਾਰਾ ਕਰ, ਨਿਗਾਹ ਰੱਖਿਓ।
ਟਰੀ।
ਚੁੱਪ।
ਟਰੂਨ ਟਰੂਨ।
ਲੈ ਇੱਧਰ ਕਰਾ ਦਈਏ ਟਾਈਮ ਫਿਰ ਐਤਕੀ।
ਚੁੱਪ ਪ੍ਰਭ, ਚੁੱਪ।
ਐਤਕੀ ਟਾਈਮ ਹੋਣਾ ਮੇਰੇ ਵੀਰੋ।
ਚੁੱਪ ਯਾਰ।
ਦੱਸੋ ਕੀ ਹੋ ਸਕਦਾ ਹੈ, ਕਿੰਨਾ ਸੌਖਾ ਹੈ ਦੇਖੋ।
ਆਵਾਜ਼ ਤਾਂ ਸੁਣ ਲਓ।
ਟਰੂਨ ਟਰੂਨ।
ਟੈਂਪੀਸ।
ਨਾ।
ਟਰੂਨ ਟਰੂਨ।
ਨਾ ਕੱਢ।
Okay, time up. Telephone ਟਰੀਨ ਟਰੀਨ।
ਹਾਂ, ਕਹਿ ਸਕਦੇ।
ਹਾਂ, ਆਵਾਜ਼ ਕੱਢਣੀ, ਹੈਲੋ ਹੈਲੋ।
ਤੂੰ ਲਾ ਹੀ ਨਹੀਂ ਲਿਆ।
ਇਹਦਾ ਟਟੀਰੀ ਤੇ ਹੀ ਅੜ ਗਈ, ਟਟੀਰੀ ਤੇ ਅੜ ਗਈ, ਟਟੀਰੀ ਤੇ। ਗਲਤ ਗਈਆਂ ਨੇ ਤੱਕ।
ਸਾਰੀ ਗਾ ਮਾ।
ਹਾਂ।
ਓ ਵੈਰੀ ਗੁੱਡ।
ਜਿਹੜੇ ਪੈ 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 ਕਰੀ ਜਾਂਦੇ।
ਲਓ ਜੀ, ਆਖਰੀ ਫੋਟੋ ਆ ਗਈ।
ਓਏ, ਚੁੱਪ ਕਰ ਜਾ ਹੁਣ।
ਆਹਾ।
ਬਾਈ ਗਲੀ।
ਨਹੀਂ।
ਨਾ ਬਈ, ਸੀਟੀ।
ਚੁੱਪ ਕਰ ਜੋ।
ਸਹੀ ਕੱਢ।
ਚੁੱਪ ਕਰੋ, ਕੋਈ ਨਾ ਸੋਚਣ ਦੋ।
ਲਓ ਜੀ, 20 ਸੈਕਿੰਡ।
ਚੁੱਪ ਬਈ।
ਐ ਨਾ ਕਰੋ ਯਾਰ, ਫੋਟੋ ਨਾ ਰੱਦ ਕਰਾ ਦਿਓ ਤੁਸੀਂ।
ਇੰਨਾ ਹਾਜ਼ਮਾ ਨਹੀਂ, ਚੁੱਪ ਕਰ ਜਾ।
ਹੈਂ?
ਯਾਰ ਮੇਰਾ ਕੁੜੀ ਨਹੀਂ ਪਤਾ ਹੋਣਾ ਕੀ ਹੁੰਦਾ।
ਹਾਂ।
ਪੀ ਹੋਰ ਕਾਦੀ ਹੋ ਗਈ?
ਪੀ।
ਕੀ ਕਾਦੀ ਹੋ ਗਈ ਦੱਸੋ?
ਮੋਟਰਸਾਈਕਲ।
ਟਾਈਮ ਅਪ, ਚੱਕੋ ਯੇ ਪੀ। ਹਾਂ, ਬਰਾਬਰ ਹੈ ਸਾਡੇ, 22 ਹੋ ਗਏ। ਕਿੰਨੇ ਨੰਬਰ ਗਲਤ ਨੇ ਬਾਈ? ਤਿੰਨ ਗਲਤ ਨੇ ਜੀ। ਵੈਰੀ ਗੁੱਡ, ਤਾੜੀਆਂ ਹੋ ਜਾਣ।
ਪੀ ਪੀ ਕੰਨ ਕੋ ਕਰਦਾ ਹੈ।
ਚਲੋ, ਤੁਸੀਂ ਸਮਝਾਓਗੇ ਨਾ? ਪਹਿਲਾਂ ਆਪਾਂ ਬੋਲ ਕੇ ਸਮਝਾਵਾਂਗੇ ਚੀਜ਼ਾਂ, ਹਨਾ? ਟਾਈਮ ਕਿੱਥੇ ਆ? ਚਲਾ ਦਿਓ ਬਈ, ਆ ਸਮਝਾਓ।
ਪੁਰਾਣੇ ਜ਼ਮਾਨੇ 'ਚ ਉੜਦੀ ਆ, ਪਹਿਲਾਂ ਸਭ ਤੋਂ ਛੋਟੀ ਹੁੰਦੀ ਸੀ।
ਚਿੜੀ।
ਹਾਂ, ਵੈਰੀ ਗੁੱਡ, ਬੜੀ ਤੇਜ਼ੀ ਨਾਲ ਦੱਸਿਆ।
ਤਕੜਾ ਹੁੰਦਾ।
ਚਿੜੀ।
ਪੁਰਾਣੇ ਜ਼ਮਾਨੇ 'ਚ ਕਿਉਂ ਭਰਾਵਾ, ਹੁਣ ਵੀ ਹੈਗੀ।
ਹੁਣ ਵੀ ਹੈਗੀਆਂ ਚਿੜੀਆਂ, ਕੀ ਹੋ ਗਿਆ?
ਹੈਗੀਆਂ, ਇਹ ਖਤਮ ਹੋ ਗਈਆਂ, ਘਟ ਗਈਆਂ।
ਹੈਗੇ ਨੇ।
ਲਓ ਜੀ, ਰੋਲਾ ਪੈ ਗਿਆ ਚਿੜੀ ਪਿੱਛੇ।
ਲਓ ਜੀ, ਸਹੀ ਫੜੋ।
ਚਲੋ ਜੀ।
ਇਹ ਆਪਾਂ ਸਬਜ਼ੀ ਜੀ ਵਰਤਦੇ, ਸਲਾਦ 'ਚ ਵੀ ਵਰਤਦੇ, ਲਾਲ ਰੰਗ ਦਾ ਹੁੰਦਾ ਆ।
ਟਮਾਟਰ, ਚੱਕ ਦੇ ਕੰਮ ਨੂੰ। ਲਓ ਬਈ।
ਪੱਖਾ ਤੇਜ਼ ਕਰਤਾ।
ਹਾਂਜੀ, ਕਰਤਾ।
ਥੋੜਾ ਅੱਗੇ ਕਰ ਲਓ।
ਇਹ ਗਰਮੀ ਹੁੰਦੀ ਹੈ।
ਆਹ ਉੱਡ ਕੇ ਦੇਖ ਜਾਂਦੀ ਹੈ ਫੋਟੋ, ਥੋੜਾ ਘੱਟ ਕਰ ਲਓ।
ਕਿੱਥੋਂ ਦੀ ਵਿਕੂਗੀ? ਉਧਰ ਮੈਨੂੰ।
ਨਹੀਂ ਨਹੀਂ, ਇੱਧਰ ਹੋ ਜਾਂਦਾ ਜੀ।
ਕਈ ਨਹੀਂ ਹੋ ਜਾਂਦਾ।
ਚਲੋ ਜੀ।
ਇਹ ਹੁਣ ਵੀ ਲੋਕੀ ਜੌਂ ਦੱਬਦੇ ਥੱਲੇ, ਇਹ ਚ ਦੁੱਧ ਨਿਕਲਦਾ ਪੱਤਿਆਂ ਚੋਂ ਵੀ, ਉੱਪਰ ਨੀਚੇ ਦੇ ਫੁੱਲ ਜਿਹੇ ਵੀ ਲੱਗੇ ਹੁੰਦੇ ਉਹਦੇ।
ਉਹਦੇ ਆ ਜੌਂ ਕੀ ਹੁੰਦੇ ਨੇ?
ਜੌਂ ਉਹਨੂੰ
ਕੌਣ ਯਾਰ?
ਉਹ ਅੱਕ।
ਅੱਕ, ਵੈਰੀ ਗੁੱਡ।
ਜਿਉਂ ਦਾ ਭਗਾਉਣਾ ਕਾਹਦੇ ਵਾਸਤੇ?
ਵਿੱਚੇ ਜਾਂਦੇ ਦੋ ਆਹ।
ਇਹ ਪੱਤੇ ਹੁੰਦੇ ਉੱਪਰ।
ਪੱਤੇ ਹੁੰਦੇ ਨੀ ਲੋਕਾਂ ਦੇ।
ਇਹ ਮਰਲੀਆਂ ਜਿਹੜੇ ਸਾਡੇ
ਕੁੜੀਆਂ ਟਾਂਗੀਆਂ ਹੁੰਦੀਆਂ, ਫਿਰ ਉਹਨਾਂ ਨੂੰ ਸ਼ਗਨ ਦਿੰਦੇ।
ਪੱਤਿਆਂ ਥੱਲੇ ਲੋਕ ਰੱਖਦੇ ਆ।
ਇਹ ਆਪਾਂ ਚਾਹ 'ਚ ਹੀ ਵਰਤਦੇ ਆ, ਚਾਹ ਦੇ ਮਸਾਲੇ 'ਚ ਹੀ ਵਰਤਦੇ, ਵੈਸੇ ਵੀ ਖਾਂਦੇ ਆਪਾਂ।
ਸਮਝ ਗਿਆ।
ਛੋਟੀ ਇਲਾਇਚੀ।
ਸਮਝਾਈ ਨਹੀਂ।
ਕਿਉਂ ਜੀ ਹੁਣ ਤੁਸੀਂ?
ਸਮਝਾ ਨਾ।
ਹੁਣ ਸਾਰੇ ਚੁੱਪ ਕਰ ਜਾਓ।
ਮਲੱਠੀ, ਵੈਰੀ ਗੁੱਡ। ਲਓ ਜੀ।
ਇਹ ਜੇ ਆਪਾਂ ਲੜ ਜੇ ਨਾ, ਇਹ ਜਾਨਵਰ ਨੂੰ ਆਪਣਾ ਜਾਨਵਰ ਹੀ ਹੁੰਦਾ ਨਾ। ਇਹ ਲੜ ਜੇ ਤਾਂ ਬੰਦਾ ਬਚਦਾ ਨਹੀਂ ਹੈਗਾ।
ਸੱਪ।
ਨਾ।
ਨਿਓਲਾ।
ਨਾ, ਨਿਆਣਾ ਤਾਂ ਲੜਦੇ ਨਹੀਂ।
ਛੋਟੀ ਹੁੰਦੀ ਹੈ ਟੇਪ ਵੀ।
ਆ ਇਸ਼ਾਰੇ
ਛੋਟਾ
ਥੋੜੀ ਆਇਆ ਨਾ ਕਰੋ।
ਹਾਂ।
ਬਿੱਛੂ, ਯੈਸ।
ਧੱਕਾ ਕਰਨ ਲੱਗ ਗਏ ਨੇ ਸਾਰੇ।
ਬਿੱਛੂ ਲੜਿਆ ਹੁੰਦਾ, ਬਿੱਛੂ ਲੜਿਆ ਡਰ।
ਉਹੀ ਆ।
ਕੀ ਉਹ ਸਰਿੰਦਰ, ਕੀ ਉਹਦਾ ਨਾਂ ਆ? ਸਰਿੰਦਰ ਕੌਰ ਨਹੀਂ, ਇੱਕ ਹੋਰ ਆ ਉਹਦਾ ਨਾਂ।
ਇਹ ਨਾ ਭਾਈ ਦੇ ਨਾਲ ਪੈਂਦਾ।
ਗੁਰਮੀਤ ਬਾਵਾ।
ਹਾਂ, ਵੈਰੀ ਗੁੱਡ। ਆ ਬਣੀ ਆ ਗੱਲ ਸਮਝਾਉਣ ਦੀ ਗੱਲ, ਦੇਖ, ਗੁਰਮੀਤ ਬਾਵਾ।
ਆ ਸਹੀ ਹੈ ਤਰੀਕਾ।
ਪਤਾ ਨਹੀਂ ਸਮਝ ਆਣੀ।
ਹੁੰਦੀ ਆ ਇਹ।
ਸਮੋਸੇ।
ਲੰਬੇ ਜਿਹੇ ਹੁੰਦੇ ਥੋੜੇ ਜਿਹੇ।
ਹੱਥ ਨਹੀਂ ਕਰਨਾ।
ਕਿਵੇਂ ਕਿਵੇਂ, ਦੁਬਾਰਾ ਰਿਪੀਟ ਕਰੀ।
ਖਾਣ ਵਾਸਤੇ ਲਿਆਉਂਦੇ ਆਪਾਂ, ਲੂਣ ਵਾਲੀ ਹੁੰਦੀ ਆ, ਲੰਬੀ ਹੁੰਦੀ ਆ।
ਸੀਰਨੀ।
ਹੁੰਦੀ।
ਸਮੋਸੇ।
ਨਹੀਂ, ਇਹ ਮਾਰਦਾ।
ਟਾਈਮ ਹੋ ਗਿਆ।
ਨਹੀਂ ਹੋ ਗਿਆ।
ਲੂਣ ਵਾਲੀ ਤਲੀ ਹੁੰਦੀ ਵੈਸੇ ਉਦਾਂ।
ਸਮੋਸੇ।
Time over.
Time ਹੋ ਗਿਆ।
ਪੀਲੇ ਪੀਲੇ ਭੁੱਖ।
ਓਹੋ ਮਾਂ।
ਮੇਰੇ ਕਿੱਥੋਂ
ਜੇ ਤਾਂ ਆਪਾਂ ਤੂੜੀ ਸਾਂਭਦੇ ਆ, ਉਹਨੂੰ ਕੀ ਕਹਿੰਦੇ ਆ?
ਕੁੱਪ, ਵੈਰੀ ਗੁੱਡ।
ਇਹ ਜਾਨਵਰ ਹੁੰਦਾ ਬਹੁਤ ਮੋਟਾ ਜਿਹਾ ਹੁੰਦਾ, ਇੱਕ ਸਿੰਗ ਹੁੰਦਾ ਉਹਦੇ ਤੇ।
ਲਾਉਣਾ ਨਹੀਂ ਸਿੰਘ ਉਹ ਦੱਸਣਾ।
ਉਹ ਜਿਹੜਾ ਜੰਗਲਾਂ 'ਚ ਹੁੰਦਾ ਆ, ਜਿਹੜਾ ਦਾ ਗੈਂਡੇ ਵਰਗਾ।
ਗੈਂਡਾ ਹੀ ਆ।
ਗੈਂਡੇ ਵਰਗਾ।
ਜ਼ੋਰ ਲੱਗੀ ਜਾਂਦਾ ਨਾ ਤਾਂ ਕਰਕੇ।
ਹਾਂ।
ਆਹ ਤਾਂ ਪਤਾ ਹੋਣਾ।
ਇਹ ਜਦੋਂ ਮੀਂਹ ਆਉਂਦਾ ਆ, ਉਦੋਂ ਹੁੰਦਾ ਹਰੇ ਜਿਹੇ ਰੰਗ ਦਾ, ਉਹ ਦੌੜਦਾ ਉੱਡਦਾ ਫਿਰਦਾ ਹੁੰਦਾ ਆ।
ਬਿੰਡਾ, ਉਹ ਜਿਹੜਾ ਤੋਤਾ, ਹਰਾ ਤੋਤਾ।
ਹਾਂ, ਰੱਬ ਦਾ ਘੋੜਾ, ਤੋਤਾ, ਰੱਬ ਦਾ ਘੋੜਾ। ਲਓ ਜੀ, ਪਹਿਲੇ ਰਾਉਂਡ ਦੇ ਵਿੱਚ ਇਹਨਾਂ ਦਾ ਵੀ ਇੱਕੋ ਹੀ ਗਲਤ ਹੈ।
ਕਰ ਦੋ, ਚਲੋ ਇੱਥੋਂ ਇੱਕ ਨੰਬਰ ਕਰ ਦੋ।
ਇੱਕੋ ਹੀ ਗਲਤ ਹੈ। ਹੁਣ ਨੂੰ ਆ ਗਿਆ ਦੂਸਰਾ ਰਾਉਂਡ ਇਹਨਾਂ ਦਾ ਇਸ਼ਾਰਿਆਂ ਵਾਲਾ। ਇਹ ਜੀ ਦੇਖੋ ਹੁਣ ਕੀ ਬਣਦਾ।
ਇਹਦੇ ਪਿੱਛੇ ਗੇਟ ਦੇ ਕਾਗਜ਼ ਲੱਗਿਆ ਹੋਇਆ ਨਾ?
ਨਾ ਜੀ, ਲੱਗੇ ਨਹੀਂ।
ਉਹ ਲੱਗਾ ਹੋਇਆ ਹੈ ਆਪਣਾ।
ਆ ਸਰ।
ਕੁੰਡੀ।
ਨਾ।
ਬਾਲ।
ਨਾ।
ਬਾਲ, ਖੁੰਡੀ।
ਸੈੱਟ ਕਰਨਾ ਨਹੀਂ ਆਉਂਦਾ, ਇਸ਼ਾਰਾ ਨਹੀਂ ਕਰਨਾ।
ਇਸ਼ਾਰਾ ਨਹੀਂ ਸਹੀ ਕਰਿਆ ਨੇ। ਹਾਂ, ਨਾ ਨਾ, ਹਾਂ ਹਾਂ, ਸਹੀ ਜੀ।
ਇਹ
ਆ ਸ਼ੱਕ।
ਇੱਕ ਬੈਟ ਬਾਲ।
ਆ ਬੈਟ ਬਾਲ, ਛੱਕਾ।
ਚਲਾਓ ਜੀ।
ਚੱਲ ਵੀ ਹੁਣ ਆ ਖੜ ਗਈ।
ਇਹ ਤਾਂ ਮੁਸ਼ਕਲ ਹੈ ਕੰਮ।
ਕੋਸ਼ਿਸ਼ ਹੈ।
ਰਸੋਈ ਚ ਨਹੀਂ ਪਈ?
ਹਾਂ, ਰਸੋਈ 'ਚ ਦੇਖ ਲੈ ਪਈ, ਹੁਣ ਚੱਕ ਲਿਆ।
ਤੂੰ ਕਹਿੰਦਾ?
ਉਹ ਬਈ ਨਾ ਯਾਰ, ਐ ਨਾ ਕਰੋ।
ਤੂੰ ਕਹਿੰਦਾ?
ਕੀ ਚੱਕ ਲੈ? ਹਾਂ।
ਚੇਪੀ ਕੱਢੋ ਮਾੜੀ ਜਿਹੀ, ਉਹ ਚ ਲਾਈਏ ਦੋ। ਕੰਟਰੋਲ ਕਰੋ ਜੀ ਤੁਹਾਡੇ ਦੇ।
ਆ ਮੁੰਡੇ ਨੇ ਕਿਹਾ, ਮੈਂ ਕਾਹਨੂੰ ਦੱਸਦਾ।
ਯਾਰ ਮੁੰਡੇ ਪਹਿਲਾਂ ਤੁਸੀਂ ਬੋਲੀ ਜਾਂਦੇ ਬਈ।
ਮੈਂ ਪਤਾ ਕਿ ਪੜੀ ਨਹੀਂ ਮੈਂ।
ਚਲੋ ਜੀ। ਹੁਣ ਇਧਰੋਂ ਨਾ ਚੱਲ ਪਈ ਯਾਰ।
ਮੀਟ।
ਮੀਟ ਨਹੀਂ, ਮੀਟ ਕਿੱਥੋਂ?
ਆਂਡਾ।
ਆਂਡਾ ਨਹੀਂ।
ਨਹੀਂ ਬਣਦੀ ਗੱਲ।
ਹਾਂ, ਸਹੀ ਹੈ ਇਸ਼ਾਰਾ ਤਾਂ।
ਸੇਬ।
ਨਾ ਜੀ।
ਆ ਕੌਣ ਬੋਲਿਆ?
ਆਹ ਗੱਲ ਤਾਂ ਇਹ ਹੈ ਜੀ।
ਦੇਖੋ ਜੀ, ਇੱਧਰ ਸਪੋਰਟ ਕਰੀ ਜਾ ਰਹੇ ਨੇ ਆਪਣੀ ਘਰ ਵਾਲੀ ਦੀ।
ਪੱਗ ਬੰਨੀ ਹੋਈ ਹੈ, ਕਲਰ ਮੈਚਿੰਗ ਕਰਕੇ ਅੱਜ।
ਇਹ ਲਓ ਜੀ, ਆਹ ਦੱਸੋ ਹੁਣ।
ਕਿਉਂ?
ਬੁਰਸ਼।
ਨਾ।
ਪੇਸਟ।
ਨਾ।
ਉਹ ਡੇਗੀ ਚੱਲੀ ਹੈ।
ਬੋਲਣਾ।
ਇਹ ਵਾਰੀ ਇਸ਼ਾਰਾ ਕਰਦੀ ਉਹ।
ਬਾਹਰ ਕੇ ਕਰ ਦੋ।
ਦੱਸ ਦੇ ਕੰਨ ਚ ਉਹਦੇ।
ਜਮਾ ਸਹੀ। ਲੈ ਹੁਣ ਨਾ ਕੋਈ ਸਹਾਰਾ ਲਾ ਦੇ ਬਈ।
ਪੇਡਾ।
ਬੋਲਣਾ ਬਈ।
ਉਹ ਲਾ ਡਾਬਰ ਲਾ।
ਨਾ ਕਰੋ ਜੀ, ਬੋਲਣਾ।
ਬੋਲਣਾ ਨਹੀਂ।
ਐਕਸ਼ਨ ਕਰੋ।
ਮੰਮੀ ਏਦਾਂ ਮੂੰਹ ਪਿੱਛੇ ਕਰ ਲਿਆ।
ਯਾਰ ਬਈ, ਮੈਨੂੰ ਪਤਾ ਸੀ ਤੂੰ ਇੱਧਰ ਆ ਜਾ ਬੋਲੇਗਾ। ਨਾ ਨਾ ਕਿ ਨਾ ਨਾ
ਟਾਈਮ
ਤੂੰ ਹੋਰ ਵੀ ਕੁਝ ਬੋਲ ਪਿਆ ਕਰਨਾ।
ਚਲੋ
ਚੱਪਲ।
ਹਾਂ, ਠੀਕ ਹੈ।
Very good. ਮੱਥੇ 'ਚ ਮਾਰਨੀ ਕੱਢ ਕੇ।
ਦੰਦਾਂ ਦੀ ਦੋ ਹੀ ਤਾਂ ਚੀਜ਼ਾਂ ਹੁੰਦੀਆਂ, ਇੱਕ ਬੁਰਸ਼ ਤੇ ਦਾਤਣ।
ਹੋਰ ਵੀ।
ਚਲੋ ਜੀ, ਆਹ ਦੱਸੋ।
ਮੁਕਾਬਲਾ ਪੂਰਾ ਜ਼ੋਰਾਂ ਤੇ ਹੈ ਜੀ, ਦੋ ਹੀ ਗਲਤ ਨੇ।
ਚਰਖਾ।
ਨਾ। ਨਹੀਂ, ਇਹ ਮੈਂ ਲਾ ਦੂੰ ਪੂਰੇ, ਇਹ ਨਾ ਵੇਖ, ਇਹਨਾਂ ਤੇ ਧਿਆਨ ਰੱਖੀ।
ਸਾਗ ਚੀਰਨੀ।
ਹਾਂ।
ਆਹ ਵੈਰੀ ਗੁੱਡ। ਲਓ ਜੀ, ਪੂਰਾ ਮੁਕਾਬਲਾ ਫਸਮਾ ਹੋਇਆ ਪਿਆ ਹੈ।
ਬਹਿ ਕੇ ਜੀ ਨਾਲ ਹੀ ਬਹਿ ਕੇ ਜੀ।
ਫਟਾਫਟ ਬੋਲੋ। ਪੋਚਾ ਪੋਚਾ ਹੋ।
ਅੱਗੇ ਹੋਰ ਫੇਰ।
ਗੋਇਆ ਮਿੱਟੀ।
ਹੈਂ?
ਗੋਇਆ ਮਿੱਟੀ ਫੇਰਦੇ ਆ।
ਗੋਇਆ ਮਿੱਟੀ ਫੇਰਦੇ ਆ ਉਹ।
ਆਹ ਵੈਰੀ ਗੁੱਡ।
ਉਹਨੂੰ ਪੋਚਾ ਨਹੀਂ ਕਹਿੰਦੇ ਜੀ, ਮਿੱਟੀ ਦਾ ਪੋਚਾ ਕਹਿੰਦੇ ਫਿਰ।
ਮੇਰੀ ਗੱਲ ਸੁਣ ਯਾਰ।
ਲਓ ਜੀ, ਹਜੇ ਤੱਕ ਦੋ ਹੀ ਗਲਤ ਨੇ 20 ਫੋਟੋਆਂ ਦੇ ਵਿੱਚੋਂ।
ਆਪਣੀ ਆਵਾਜ਼ ਵਾਲੀਆਂ ਸਹੀ ਹੋ ਗਈਆਂ।
ਲੈ ਜੇ ਪੰਜ ਫੋਟੋਆਂ ਰਹਿ ਗਈਆਂ ਹੁਣ, ਜੇ ਪੰਜਾਂ ਚੋਂ ਪੰਜੇ ਸਹੀ ਹੋ ਗਈਆਂ ਤਾਂ ਗੱਲ ਬਣ ਜਾਣੀ ਹੈ ਸਿਰਾ।
ਚਲੋ ਜੀ, ਇਹਦੀ ਬਾਈ ਕੱਢੋ ਬਸ। ਹਾਂ, ਕੱਢ ਦੋ, ਐਂ ਕਰ ਦੋ।
ਆ।
ਕੱਢੋ ਕੱਢੋ, ਹਾਂ ਸਹੀ ਹੈ। ਹਾਂ ਹੈ ਬੀਣ।
ਆ ਵੈਰੀ ਗੁੱਡ। ਸੱਪ ਦਾ ਜੇ ਬਣਿਆ ਨਹੀਂ, ਅਸੀਂ ਤਾਂ ਬੀਣ ਤੇ ਮੰਨ ਗਏ।
ਚਲੋ ਜੀ, ਇਹ ਕੌਣ, ਇਹ ਤਾਂ ਵਾਧੂ ਹੈ।
ਮੁਰਗੀ।
ਵੈਰੀ ਗੁੱਡ, ਮਰਗੀ।
ਲਓ ਜੀ ਮਿੱਤਰੋ, ਦੋ ਰਹਿ ਗਈਆਂ।
ਲਓ ਜੀ।
ਇੱਕ ਸਹੀ ਦੇ।
ਲਓ ਜੀ, ਦੋ ਫੋਟੋਆਂ।
ਬਰਾਬਰ ਭਿੜ ਜਾਣਾ ਮਾਰ।
ਕਿੰਨੇ ਰਹਿ ਗਈਆਂ? ਦੋ ਤਿੰਨ?
ਬਸ ਤਿੰਨ ਹੋ ਗਈਆਂ ਪੂਰੀ ਨੇ।
ਦੋ ਰਹਿ ਗਈਆਂ ਹੁਣ।
ਇਹ ਚਲੋ ਜੀ।
ਤੇ ਤਿੰਨ ਰਹਿ ਗਈਆਂ ਜੀ।
ਦੋ ਰਹਿ ਗਈਆਂ।
ਆ
ਟਨ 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 ਟਨ।
ਕਿਹੜੀ ਨਾ।
ਸਕੂਲ ਵਾਲੀ। ਮੰਦਰ ਵਾਲੀ।
ਮੰਦਰ ਵਾਲੀ।
ਆ ਵੈਰੀ ਗੁੱਡ। ਇੱਕ ਫੋਟੋ ਰਹਿ ਗਈ। ਲੈ ਬਈ, ਕਿੰਨੇ ਗਲਤ ਨੇ? ਦੋ।
ਮੈਂ ਹੁਣ ਜੇ ਗਲਤੀ ਹੋਈ ਬਰਾਬਰ ਮੈਚ ਭਿੜੂਗਾ।
ਹਾਂ, ਬਰਾਬਰ ਹੀ ਭਿੜੂਗਾ। ਬਰਾਬਰ। ਲਓ ਜੀ, ਇੱਕ ਫੋਟੋ ਤੇ ਵੜ ਗਿਆ ਮੈਚ।
ਚਲੋ ਜੀ।
ਦੇਖੋ, ਜੇ ਤਾਂ ਸਹੀ ਗਿਆ ਜਿੱਤ ਜਾਣਗੇ, ਨਹੀਂ ਹਾਰ ਜਾਣਗੇ।
ਛਨ ਛਨ ਛਨ।
ਝਾਂਜਰਾਂ।
ਬੋਲੀ ਜਾ ਹੋਰ।
ਆਹ ਕੀ ਗੱਲ ਹੈ ਜੀ, ਇਹ ਨਾ ਕਰੋ, ਇਹ ਆਪੇ ਲੈਣਾ।
ਛਨ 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 ਛਨ।
ਚੂੜੀਆਂ।
ਛਨ।
ਹੋਰ?
ਛਨ।
ਬਾਈ ਕੋਈ ਬੋਲਣਾ ਯਾਰ।
ਛਨ ਛਨ।
ਨਾ ਨਾ ਨਾ, ਕੁਛ ਨਾ ਕਰੋ ਜੀ, ਮੈਂ ਨੰਬਰ।
ਲਓ ਜੀ, ਫੋਟੋ ਅੜ ਗਈ, ਅੜ ਗਈ ਫੋਟੋ।
ਛਨ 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 ਛਨ।
ਨਾ ਨਾ ਨਾ।
ਛਨ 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 ਛਨ।
ਆਪ ਘੁੰਗਰੂ ਹੀ ਗਏ।
ਲੈ ਬਈ, ਇੱਕੋ ਜਿਹਾ ਮੁਕਾਬਲਾ ਹੋ ਗਿਆ।
ਲਓ ਜੀ।
ਜਿੱਤ ਹਾਰ ਕਰਨੀ ਆ।
ਜਿੱਤ ਹਾਰ ਕਰਨੀ ਹੈ।
ਹਾਂ, ਇੱਕ ਮਿੰਟ।
ਲਓ ਜੀ, ਮੁਕਾਬਲਾ ਗਿਆ ਫਸ ਹੁਣ 1-1 ਤੇ। ਦੇਖੋ ਕਿਹੜਾ ਜਿੱਤਦਾ ਇਹਨਾਂ ਚੋਂ। ਭੰਗੜੇ ਪੈਂਦੇ ਨੇ। ਮੁਕਾਬਲਾ ਫਸ ਗਿਆ 1-1 ਤੇ। ਜਿਹੜੇ ਨੇ ਹੁਣ ਸਹੀ ਕਰਤੀ ਉਹ ਟੀਮ ਜੇਤੂ ਹੋਊਗੀ। ਉਹ ਪਹਿਲੇ ਨੰਬਰ ਤੇ, ਦੂਸਰੀ ਦੂਸਰੇ ਨੰਬਰ ਤੇ। ਫਸਵਾਂ ਮੁਕਾਬਲਾ ਹੋ ਗਿਆ, ਹੋ ਗਿਆ ਮੁਕਾਬਲਾ ਆਮੋ ਸਾਹਮਣੇ।
ਇੱਕੋ ਜਿਹਾ ਮੁਕਾਬਲਾ ਵਾਧੂ ਵਾਰੀ ਹੋਇਆ।
ਪਰਮ ਸਾਈਡ ਤੇ ਹੋ ਜਾ ਪੁੱਤ।
ਇੱਕ ਮਿੰਟ ਖੜੋ ਤਾਂ ਕੱਲੀ ਆਣਾ, ਮੇਰੀ ਗੱਲ ਸੁਣੋ ਧਿਆਨ ਨਾਲ, ਆਓ ਸਾਰੇ ਦੋਨੇ ਜਿਹੜੇ ਦੂਜੇ ਨਾਲ ਹੀ ਸੀ, ਇੱਧਰ ਖੜ ਜਾਓ ਦੋਨੇ। ਚਲੋ ਤੁਸੀਂ ਇੱਧਰ ਆ ਜਾਓ। ਲਓ ਜੀ, ਇੱਕ ਬੇਨਤੀ ਆ, ਕੱਲੀਆਂ ਬਾਜ ਵਾਲੀਆਂ ਫੋਟੋਆਂ ਆਉਣਗੀਆਂ, ਇੱਕ ਤੁਹਾਨੂੰ ਦਿਖਾਵਾਂਗੇ, ਇੱਕ ਇਹਨਾਂ ਨੂੰ। ਜਿਹਨੇ ਜਿੱਥੇ ਗਲਤ ਕਰਤੀ ਉੱਥੇ ਮੁਕਾਬਲਾ ਸਮਾਪਤ, ਦੂਜਾ ਜਿੱਤ ਜੂ। ਪਰ ਬੇਨਤੀ ਆ ਜੀ, ਜੇ ਕਿਸੇ ਨੇ ਚੂੰ ਵੀ ਕੀਤੀ ਤਾਂ ਉਹਦੀ ਟੀਮ ਦਾ ਨੰਬਰ ਗਿਆ।
ਹਾਂ, ਠੀਕ।
ਠੀਕ ਹੈ ਜੀ।
ਸਾਡੀ ਕੋਈ ਟੀਮ ਕਿਸੇ ਨਾਲ ਨਹੀਂ ਸੀ।
ਬਈ ਉਹ ਤੁਸੀਂ ਇਹਨਾਂ ਨੂੰ ਰੋਕੋ, ਉਹਨਾਂ ਨੂੰ ਰੋਕੋ ਜੀ।
ਯਾਰ ਤੁਸੀਂ ਆਪਣੇ ਘਰ ਵਾਲਿਆਂ ਨੂੰ
ਕੁੰਡੀਆਂ
ਕੁਛ ਵੀ ਨਹੀਂ।
ਕੁੰਡੀਆਂ ਦੇ ਫਸ ਗਏ।
ਅੱਗੇ ਵੀ ਨਹੀਂ ਕਹਿਣਾ, ਅੱਗੇ ਅੱਗੇ ਕੁਛ ਨਾ ਕਹੋ, ਮੈਂ ਉਹਦੀ ਨੰਬਰ ਕੱਟ ਦੂੰ ਕਿਉਂਕਿ ਤੁਹਾਨੂੰ ਬਹੁਤ ਮੈਂ ਸਮਝਾਤਾ ਇਹ ਤੋਂ ਪਹਿਲਾਂ ਬਹੁਤ ਹੋ ਗਿਆ, ਆਪਾਂ ਭੇਦਭਾਵ ਨਹੀਂ ਕੋਈ ਕਰਨਾ। ਇੱਕੋ ਜਿਹੀਆਂ ਫੋਟੋਆਂ ਦਿਖਾਵਾਂਗੇ, ਬਾਜ ਵਾਲੀ ਫੋਟੋ ਤੁਸੀਂ
ਉਹ ਆਵਾਜ਼ ਕੱਢੂਗੀ ਮੈਂ ਦੱਸਣਾ, ਇਹ ਆਵਾਜ਼ ਕੱਢੂਗੀ।
ਹਾਂ, ਜਿਹਨੇ ਇੱਕ ਇੱਕ ਫੋਟੋ ਪੂਰੀ ਦਿਖਾਵਾਂਗੇ। ਦੇਖੋ, ਜਿਹਨੇ ਜਿੱਥੇ ਗਲਤ ਕਰਤੀ, ਜੇ ਪਹਿਲੀ ਫੋਟੋ ਇਹਨਾਂ ਨੂੰ ਦਿਖਾਵਾਂਗੇ ਤਾਂ ਆਖਰੀ ਇਹਨਾਂ ਨੂੰ ਦਿਖਾਵਾਂਗੇ। ਫੋਟੋਆਂ ਪੂਰੀਆਂ ਦਿਖਾਊਂ ਮੈਂ। ਫੋਟੋਆਂ ਮੈਂ ਆਪੇ ਲੈ ਲੂੰਗਾ, ਬਸ ਇਹਨਾਂ ਤੇ ਨਿਗਾਹ ਰੱਖੀ, ਠੀਕ ਆ? ਟਾਈਮ ਚਲਾਉਣਾ ਕੱਲਾ, ਫੋਟੋਆਂ ਕੋਈ ਮਰਜ਼ੀ ਫੜੀ ਚੱਲਿਓ ਤੇ ਕੱਲੀ ਆਵਾਜ਼ ਕੱਢਣੀ ਹੈ ਕਿ ਤੇ ਮੈਂ ਤੁਹਾਨੂੰ ਦੱਸੂ ਕਿਹੜੀ ਫੋਟੋ ਦੀ ਆਵਾਜ਼ ਕੱਢਣੀ ਹੈ, ਉਹ ਨਹੀਂ ਕੱਢਣੀ। ਇਹਦੀ ਨਾ ਕੱਢੋ ਆਵਾਜ਼, ਮੈਂ ਦੱਸੂ ਉਹਦਾ ਜਿਹੜਾ ਚਲਾਇਓ ਟਾਈਮ ਜਿਹੜਾ ਕਿਹਾ। ਲਓ ਜੀ, ਕੋਈ ਸਹਾਰਾ ਨਾ ਲਵਾਇਓ।
ਲਓ ਜੀ, ਫਸ ਗਿਆ ਇੱਕ ਇੱਕ ਤੇ ਮੁਕਾਬਲਾ। ਦੇਖੋ ਹੁਣ ਕਿਹੜਾ ਸਹੀ ਕਰ ਦੇਣਾ ਜੋ।
ਚਲੋ ਜੀ, ਆਹ ਆਵਾਜ਼ ਕੱਢੋ।
ਜੈਲਸੀ।
ਆਹ ਆਵਾਜ਼ ਕੱਢੋ।
ਪੋ ਪੋ ਪੀ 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 ਪੀ।
ਬੱਸ।
ਨਾ।
ਪੀ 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 ਪੀ।
ਟੈਂਪੂ।
ਨਾ।
ਟਰੱਕ।
ਨਾ।
ਮੋਟਰਸਾਈਕਲ।
ਬਾਹਰ ਖੜੀ ਚਲੋ ਹੈ।
ਹਾਰਨ।
ਹਾਰਨ ਨਹੀਂ।
ਪੀ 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 ਪੀ।
ਬਾਜ ਕੱਢਣੀ ਹੈ, ਇਸ਼ਾਰਾ ਸ਼ੂਰਾ ਨਹੀਂ ਕਰਨਾ।
ਟਰੈਕਟਰ।
ਨਾ।
ਟਰਾਲੀ।
ਨਾ, ਟਰਾਲੀ ਦੇ ਹਾਰਨ।
ਟਰਾਲੀ।
ਕਾਰ ਘਰੇ ਸੀ ਨਾਲੇ।
ਘਰੇ ਖੜੀਆਂ ਨਾਲੇ ਸਾਰਾ ਸਗੋਂ ਟਰਾਲੀ ਦੀ ਕਹਿੰਦੀ, ਟਰਾਲੀ ਦੇ ਹਾਰਨ ਨਹੀਂ ਹੁੰਦਾ ਨਾਲੇ।
ਟਾਈਮ ਅਪ ਹੋ ਗਿਆ।
ਹਾਂ, time
up. ਔਖੀ ਫੋਟੋ ਇਹਨਾਂ ਨੂੰ ਆਊਗੀ।
ਲਓ ਜੀ।
ਕੋਈ ਚੀਜ਼ ਜਿੱਤ ਜਾਣਗੇ ਜੇ।
ਲਓ ਜੀ।
ਫਿਰ ਦੁਬਾਰਾ ਸੁਣੋ।
ਪਰਲੇ ਦਾ ਨਹੀਂ ਤਾਂ ਇਹ ਜਿੱਤ ਜਾਣਗੇ ਨਹੀਂ।
ਚਲੋ।
ਚਲੋ ਜੀ, ਇਹਦੀ ਬਾਈਕ ਕੱਢੋ। ਸਿਰ ਜਾਣਾ ਬਾਈ ਨਹੀਂ ਜਾਏ।
ਕੀ ਹੁੰਦਾ ਆ?
ਕੀ ਹੁੰਦਾ?
ਹਰ।
ਸਿਰ ਜਾਣਾ ਬਾਈ, ਜਹਾਜ਼ ਨਹੀਂ ਹੈਗਾ।
ਜਾ ਦੋ।
ਉਹ
ਨਹੀਂ, ਹੈਲੀਕਾਪਟਰ।
ਆ ਵੈਰੀ ਗੁੱਡ। ਲਓ ਜੀ, ਜਿਹੜੀ ਟੀਮ ਦੂਸਰੇ ਨੰਬਰ ਤੇ ਖੇਡੀ ਸੀ ਉਹ ਇਸ ਮੁਕਾਬਲੇ ਦੀ ਜੇਤੂ ਟੀਮ ਰਹੀ ਹੈ। ਤਾਂ ਬਹੁਤ ਸਾਰੇ ਖੁਸ਼ ਨੇ, ਦੇਖੋ ਟੀਮ ਕਿੰਨੀ ਖੁਸ਼ ਹੈ। ਦੇਖੋ, ਮੁਕਾਬਲਾ ਪੂਰਾ ਫਸਮਾ ਸੀ ਇਹ ਟੀਮਾਂ ਦੇ ਵਿੱਚ। 22 22 ਨੰਬਰ ਸੀਗੇ ਪਹਿਲਾਂ।
ਰੱਸੇ ਵਾਲਿਆਂ ਨੂੰ ਕਿ ਇਦਾਂ ਨਾ ਸਮਝਾਇਓ ਮੁੜ ਕੇ।
ਹਾਏ ਵਾਲੇ ਸਮਝੋਗੇ।
ਲਾਓ ਜੀ ਤਾੜੀਆਂ, ਟੀਮਾਂ ਇੱਕੋ ਜਿਹੀਆਂ ਸੀ।
ਲਓ ਜੀ, ਬਰਾਬਰ ਦੀਆਂ ਟੀਮਾਂ ਸੀ। ਪਹਿਲੀ ਜੇਤੂ ਟੀਮ।
ਤੇ ਦੂਜੀ ਜੋੜੀ ਨੂੰਹ ਸੱਸ ਦੀ, ਇਹਨਾਂ ਨੇ ਬਹੁਤ ਜ਼ੋਰ ਲਾਇਆ ਹੈਗਾ, ਪਰ ਇੱਕ ਇੱਕ ਗਿਫਟ ਇਹਨਾਂ ਦਾ ਹੀ ਬਣਦਾ।
ਨੂੰਹ ਸੱਸ ਦੀ।
ਤੁਹਾਡਾ ਕੀ ਨਾਮ ਸੀਗਾ?
ਮਨਜੀਤ ਕੌਰ।
ਲਓ ਤਾੜੀਆਂ ਇਹਨਾਂ ਦੀ।
ਲਓ ਜੀ।
ਤਾਂ ਦੇਖੋ ਜੀ, ਮੁਕਾਬਲਾ ਇੱਕੋ ਜਿਹਾ ਰਿਹਾ, ਇੱਕੋ ਜਿਹੀਆਂ ਫੋਟੋਆਂ ਸੀਗੀਆਂ, ਪਰ ਜਿੱਤ ਹਾਰ ਕਰਨੀ ਕਰਨੀ ਸੀਗੀ, ਤਾਂ ਕਰਕੇ ਹੋ ਗਿਆ। ਤਾਂ ਇਹ ਪ੍ਰੋਗਰਾਮ ਵੀ ਬਹੁਤ ਵਧੀਆ ਹੋਇਆ, ਮੈਨੂੰ ਬਹੁਤ ਵਧੀਆ ਲੱਗਿਆ ਜੀ, ਤੁਹਾਡੇ ਪਰਿਵਾਰ 'ਚ ਆ ਕੇ ਬਹੁਤ ਜੀ ਲੱਗਿਆ, ਹੱਸ ਖੇਡ ਲਏ ਹਨਾ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਇਸ ਬਾਰੇ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਨੂੰ ਵੀ ਬਹੁਤ ਸਾਨੂੰ ਵੀ ਬਹੁਤ ਖੁਸ਼ੀ ਹੋਈ ਤੁਸੀਂ ਸਾਡੇ ਇੱਕੋ ਸੱਦੇ ਤੇ ਪਹੁੰਚੇ, ਸਾਡੀ ਖੁਸ਼ੀ ਦੇ ਵਿੱਚ। ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਬਹੁਤ ਵਧੀਆ ਕਰ ਰਹੇ, ਇਸ ਤਰ੍ਹਾਂ ਹੀ ਕਰਦੇ ਰਹੋ, ਕਿਉਂਕਿ ਸਾਡੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਪੁਰਾਣੀਆਂ ਚੀਜ਼ਾਂ ਦਾ, ਪੁਰਾਣੇ ਵਿਰਸੇ ਦਾ ਪਤਾ ਲੱਗ ਰਿਹਾ। ਸਭ ਤੋਂ ਵਧੀਆ ਹੋ ਰਿਹਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਚਲੋ, ਬਹੁਤ ਮਿਹਰਬਾਨੀ। ਨਾ ਤਾਂ ਬਣੀ ਜਾਂਦਾ ਚਲੋ, ਪਰ ਫਿਰ ਵੀ ਮੈਨੂੰ ਹੁਣ ਖੁਦ ਕਹਿੰਦੇ ਹੈਗੇ ਵੀ ਤੂੰ ਅਸੀਂ ਕੋਈ ਲੈਣ ਦੇਣਾ ਕੁਝ ਕਰ ਲਾ, ਪਰ ਮੈਂ ਨਹੀਂ ਕਰਦਾ।
ਨਹੀਂ, ਸਤਿਕਾਰ ਹੁੰਦਾ।
ਨਹੀਂ, ਉਹ ਨਹੀਂ ਕਰਦੇ।
ਵੀ ਸੱਦਿਆ ਨਹੀਂ ਅਸੀਂ।
ਨਹੀਂ, ਉਹ ਤਾਂ ਨਹੀਂ, ਉਹ ਤਾਂ ਤੁਸੀਂ ਐਂ ਦੇਖ ਲਓ, ਮੈਂ ਨਾ ਇਹੋ ਜਿਹੇ ਪਿੰਡ 'ਤੇ ਗਿਆ ਹੋਇਆ ਮੋਟਰਸਾਈਕਲ ਤੇ, ਜਿਹਦੇ ਵਿੱਚ ਮੈਨੂੰ ਮਤਲਬ ਕਿ ਛੋਟੇ ਜਿਹੇ ਪਰਿਵਾਰ ਨੇ ਸੱਦਿਆ ਸੀਗਾ, ਜਿਵੇਂ ਆਪਾਂ ਛੋਟੇ ਕਾਸਟ ਦੇ ਕਹਿ ਦਿੰਦੇ ਹੈਗੇ, ਉਹਨਾਂ ਨੇ ਸੱਦਿਆ ਸੀਗਾ, ਪਰ ਮੈਂ ਗਿਆ।
ਮੈਂ ਭੇਦਭਾਵ ਨਹੀਂ ਕਰਦਾ।
ਇਹ ਸਤਿਕਾਰ ਵਜੋਂ ਤੁਹਾਡਾ ਦੇ ਰਹੇ ਹਾਂ, ਤੁਸੀਂ ਸਾਡੇ ਕੋਲ ਪਹੁੰਚੇ ਆ। ਕਰੀ ਵਿੱਚ ਬੋਲੇ ਸੋ ਨਿਹਾਲ।
ਮੈਨੂੰ ਪਹਿਲੀ ਵਾਰ ਹੋਈ, ਮੈਨੂੰ ਸਰੋਪਾ ਪਿਆ, ਬਹੁਤ ਵਧੀਆ ਲੱਗਿਆ।
ਹਾਂ, ਇਹ ਮਾਲਕ ਚੜ੍ਹਦੀ ਕਲਾ ਕਰੇ। ਇਸ ਸਰੋਪੇ ਨਾਲ ਤੁਹਾਡੀ ਬਹੁਤ ਚੜ੍ਹਦੀ ਕਲਾ ਹੋਊਗੀ।
ਮਿਹਰਬਾਨੀ ਜੀ। ਤਾਂ ਚਲੋ, ਜੇ ਤੁਸੀਂ 6 ਸਾਲ ਪਹਿਲਾਂ ਜੰਮ ਪੈਂਦੇ ਤਾਂ ਤੁਸੀਂ ਕਿੰਨੇ ਸਾਲ ਦੇ ਹੋਣਾ ਸੀਗਾ? ਦੱਸੋ ਸਿੱਧਾ। 17 ਸਾਲ। 11 ਨੇ ਕਿੱਥੋਂ ਆਉਣਾ ਸੀ? ਤਾੜੀਆਂ ਮਾਰੀ ਜਾਂਦੇ ਕਿ 23।
23 ਸਾਲਾਂ ਦਾ ਹੋਣਾ ਮੈਂ ਤਾਂ ਹੀ।
ਨਹੀਂ, 23 ਸਾਲ ਦਾ ਥੋੜਾ ਇਹ ਮੁੰਡਾ।
6 ਸਾਲ ਵੱਡਾ।
ਬਈ ਜੇ ਤੂੰ 6 ਸਾਲ ਪਹਿਲਾਂ ਜੰਮ ਪੈਂਦਾ, 6 ਸਾਲ ਵੱਡਾ ਹੋਣਾ ਸੀ, 23 ਹੋਣਾ ਸੀ।
23 ਸਾਲ ਦਾ ਹੋਣਾ।
ਲਓ ਜੀ, ਮੁੰਡਾ ਹੋ ਗਿਆ 17 ਸਾਲਾਂ ਦਾ।
ਮੁੰਡਾ ਹੋ ਗਿਆ ਜਵਾਨ ਗੱਭਰੂ।
ਇਹਦਾ ਸਵਾਲ ਇਹ ਆ ਵੀ ਇਹ ਕਹਿੰਦਾ ਤੁਸੀਂ ਤਿੰਨ ਅੰਕਾਂ ਦਾ ਕੋਈ ਨੰਬਰ ਲਿਖ ਦਿਓ, ਮੂਹਰਲਾ ਅੰਕ ਵੱਡਾ ਹੋਣਾ ਚਾਹੀਦਾ ਗਾ, ਤਾਂ ਪਿਛਲਾ ਕੋਈ ਚੱਕਰ ਨਹੀਂ ਆ, ਮੂਹਰਲਾ ਵੱਡਾ ਹੋਵੇ ਤੇ ਉਹ ਅੰਕਾਂ ਨੂੰ ਫਿਰ ਉਲਟ ਕਰਕੇ ਲਿਖਣਾ ਗਾ, ਠੀਕ ਆ? ਜਿਵੇਂ ਆਪਾਂ ਲਿਖਤਾ 413 ਲਿਖਤਾ, ਫਿਰ ਇਹਨੂੰ 314 ਲਿਖਤਾ ਉਲਟ ਕਰਕੇ। ਤਾਂ ਹੁਣ ਇਹ ਕਹਿੰਦਾ ਮੈਨੂੰ ਕੱਲੇ ਉੱਤਰ ਦਾ ਪਿਛਲਾ ਅੱਖਰ ਦੱਸ ਦਿਓ, ਮੂਹਰਲੇ ਦੋ ਇਹ ਦੱਸ ਦੂਗਾ, ਠੀਕ ਆ ਜੀ? ਤਾਂ ਆਜੋ ਆਪਾਂ ਇੱਧਰ ਪਾਉਣੇ ਆ। ਅੱਖਰ ਦਾ ਇਹ ਧਿਆਨ ਰੱਖਣਾ ਵੀ ਅੱਖਰ ਦੁਬਾਰੇ ਨਹੀਂ ਆਉਣਾ ਚਾਹੀਦਾ ਤੇ ਜ਼ੀਰੋ ਵੀ ਨਹੀਂ ਆਉਣੀ ਚਾਹੀਦੀ, ਜ਼ੀਰੋ ਵੀ ਨਹੀਂ ਆਉਣੀ ਚਾਹੀਦੀ। ਮੂਹਰਲਾ ਵੱਡਾ, ਹਾਂ, ਮੂਹਰਲਾ ਵੱਡਾ। ਐਂ ਕਰ।
ਵੱਡਾ ਹੀ ਸੀ।
ਨਹੀਂ, ਮੂਹਰਲਾ ਛੋਟਾ ਸੀਗਾ। ਹੁਣ ਠੀਕ ਆ। ਹੁਣ ਇਹ ਚੋਂ ਮਾਈਨਸ ਕਰਨੇ ਆ, ਠੀਕ ਆ? ਤਾਂ ਆਪਾਂ ਇਹਦਾ ਉੱਤਰ ਕੱਢ ਦਿੰਨੇ ਆਗੇ, ਠੀਕ ਆ? ਹਾਂਜੀ, ਪਿਛਲਾ ਅੱਖਰ 8 ਆ। ਦੋ ਵਾਰੀ ਫਰੀ ਮਿਲਦੀ ਆ, ਜੇ ਤੀਜੀ ਵਾਰ ਲੈਣੀ ਆ ਤਾਂ ਪੈਸੇ ਲੱਗਣਗੇ। ਨਹੀਂ, ਨਹੀਂ।
ਕਣਕ ਮਿਲਦੀ ਹੈ।
ਉਹ ਜ਼ਿੰਦਗੀ 'ਚ ਦੋ ਵਾਰ ਹੀ ਮਿਲੀ, ਸਿਰਫ ਦੋ ਵਾਰੀ। ਜੇ ਤੀਜੀ ਵਾਰ ਲੈਣੀ ਆ ਤਾਂ ਪੈਸੇ ਦੇ ਕੇ ਲੈ ਲਓ, ਨਹੀਂ ਫਿਰ ਨਹੀਂ ਲੈਣੀ ਤਾਂ ਕੋਈ ਚੱਕਰ ਨਹੀਂ। ਦੋ ਵਾਰੀ ਤੁਹਾਨੂੰ ਫਰੀ ਮਿਲੂ ਮਿਲੂ ਹਰ ਇੱਕ ਦੀ ਹੈ। ਦੋ ਵਾਰੀ ਫਰੀ ਕੀ ਮਿਲਿਆ ਆਪਾਂ ਨੂੰ ਜ਼ਿੰਦਗੀ 'ਚ?
ਸਾਨੂੰ ਤਾਂ ਕਣਕ ਹੀ ਮਿਲਦੀ।
ਕਣਕ ਮਿਲਦੀ ਆ ਬਈ ਸਾਨੂੰ ਤਾਂ।
ਦੋ ਵਾਰੀ ਮਿਲੀ ਆ, ਸਿਰਫ ਦੋ ਵਾਰੀ ਮਿਲੀ ਆ। ਦੱਸੋ ਜੀ, ਤੁਸੀਂ ਦੱਸੋ, ਤੁਹਾਨੂੰ ਵੀ ਮਿਲੀ ਹੋਈ ਆ, ਤੁਹਾਨੂੰ ਵੀ ਮਿਲੀ ਆ ਚੀਜ਼ ਹੈ, ਦਿਮਾਗ 'ਚ ਨਹੀਂ ਆ ਰਹੀ। ਤੁਸੀਂ ਦੱਸੋ, ਤੁਸੀਂ ਦੱਸੋ, ਹੈਂ? ਤੁਸੀਂ ਦੱਸੋ।
ਦੰਦ।
ਹਾਂ, ਦੰਦ ਦੋ ਵਾਰੀ ਫਰੀ ਮਿਲਦੇ ਹੁੰਦੇ ਹੈਗੇ, ਦੋ ਵਾਰੀ ਆਉਂਦੇ ਹੁੰਦੇ ਦੰਦ।
ਤੀਜੀ ਵਾਰੀ ਮੁੱਲ
ਦੰਦ ਦੰਦਾਂ ਵਾਲੀ ਤਾਂ ਉਮਰ ਲੰਘ ਗਈ, ਹੁਣ ਤਾਂ ਕਣਕ ਦੇ ਹੋ ਰਹੇ ਨੇ।
ਲਵਾਉਣੇ ਪੈਂਦੇ ਆ।
ਇਹਦਾ ਕਣਕ ਦੇ ਪੱਕੇ ਨੇ। ਆਪਾਂ ਲੱਗੇ ਕੇਕ ਕੱਟਣ।
Happy birthday to you.
ਫੋਟੋ ਖਿੱਚੀ।
ਨਾਲ ਹੋਇਆ ਤੇ ਰਹਿ ਜਾਂਦਾ, ਇਹ ਰੋਡ ਬਾਈਪਾਸ ਨਿਕਲ ਜਾਂਦਾ।
ਇਹਦਾ ਪੁਲ ਚੜ ਜਾਂਦੇ ਨੇ ਹੰਡਿਆਏ ਤੋਂ ਪਹਿਲਾਂ।
ਹੰਡਿਆਏ ਦਾ ਰਸਤਾ ਸਿੱਧਾ ਬਠਿੰਡੇ ਨੂੰ ਜਾਂਦਾ।
ਫੁੱਲ ਨਥਾਣੇ ਕੋਲੇ।
ਹਾਂਜੀ, ਉੱਥੇ ਕੀ ਕਹਿੰਦੇ ਨੇ ਉਹ ਨਹਿਰ ਦਾ
ਠੀਕ ਆ।
ਬਾਈ ਨੂੰ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ।
ਨਥਾਣੇ ਕੋਲ ਉੱਥੇ ਕੀ ਕਹਿੰਦੇ ਨੇ, ਨਹਿਰ ਦਾ ਪਾਣੀ ਪੀਂਦੇ ਨੇ, ਥੋੜੀ ਦੂਰ ਲਿਆਉਂਦੇ ਨੇ, ਇਕੱਠਾ ਲਿਆਉਂਦੇ ਨੇ ਇੱਕ ਦੂਜੇ।
ਉਹਦੇ ਨਹਿਰ ਆਉਂਦੀ ਸੀ ਬਹੁਤ ਵੱਡੀ, ਨਲਕੇ ਲੱਗੇ ਹੋਏ ਤੇ।
ਹਾਂ, ਨਲਕੇ ਲੱਗੇ, ਉੱਥੇ ਪਾਣੀ ਲਿਆਉਂਦੇ ਨੇ।
ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਬਣਾਉਂਦੇ ਆਪਾਂ, ਕਰਦੇ ਹਾਂ।
ਦੇਖ ਸਕਦੇ ਹੋ ਬਾਈ।
ਨਾਲੇ ਇੱਥੇ ਖੁੱਲਾ ਹੁੰਦਾ।
ਸੱਥਾਂ ਬਣਦੀਆਂ ਹੋਈਆਂ ਗੀਆਂ, ਸੱਥਾਂ ਲੱਗਦੀਆਂ ਹੋਣੀਆਂ, ਬੈਠਦੇ ਹੋਣਗੇ ਸੱਥ ਤੇ।
ਆਹ ਲਾ ਲਾਂਗੇ ਇੱਥੇ, ਉਹਦਾ ਕੋਈ ਨਾ, ਉੱਥੇ ਬੁਲਾ ਲਾਂਗੇ। ਵੈਸੇ ਜੇ ਸਾਡਾ ਪ੍ਰੋਗਰਾਮ ਬਣਿਆ ਨਾ ਉੱਧਰ ਜਲੰਧਰ ਵੱਲ, ਜੇ ਉੱਧਰ ਵੈਸੇ ਸਾਡੇ ਇਕੱਠੇ ਹੋ ਜਾਂਦੇ ਨੇ ਰਿਸ਼ਤੇਦਾਰ।
ਜਿਵੇਂ ਉੱਥੇ ਰੱਖਿਆ ਨਾ ਤੁਸੀਂ, ਜੇ ਪਿੰਡ 'ਚ ਰੱਖੋ ਨਾ ਤਾਂ ਉਹ ਤਗੜੀ ਗੱਲ ਹੋ ਜਾਂਦੀ ਹੈ।
ਫੋਨ
ਠੀਕ ਹੈ ਜੀ, ਮਿਹਰਬਾਨੀ।
Okay okay.
ਚਲੋ ਜੀ, ਠੀਕ ਹੈ। ਇਸੇ ਨਾਲ ਬਲੌਗ ਦੀ ਹੁੰਦੀ ਹੈ ਸਮਾਪਤੀ।
ਬੁਲਾ ਦਈਏ।
ਚਲੋ ਠੀਕ ਹੈ ਜੀ।
ਬੁਲਾ ਦਾ ਨਾ।
ਸਤਿ ਸ਼੍ਰੀ ਅਕਾਲ।